ਚੈਨਲਾਂ ਦੇ ਉੱਪਰ ਖਬਰਾਂ ਚੱਲ ਪਈਆਂ ਨੇ ਤੇ ਡੀਆਈਜੀ ਨੂੰ ਆਦੇਸ਼ ਦੇ ਦਿੱਤੇ ਗਏ ਨੇ ਕਿ ਇਸ ਇਸ ਜਿਹੜੀ ਜਿਹੜੀ ਚਿੱਠੀ ਲਿਖੀ ਆ ਉਸ ਠੇਕੇਦਾਰ ਨੇ ਤੇ ਕਾਰਵਾਈ ਕੀਤੀ ਜਾਵੇ। ਮੈਂ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਕਾਰਵਾਈਆਂ ਕਰਨੀਆਂ ਨੇ ਤਾਂ ਚਿੱਟਿਆਂ ਵਾਲਿਆਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਠੱਗਾਂ ਤੇ ਕਰ ਲਓ, ਚੋਰਾਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਉਹਨਾਂ ਤੇ ਕਰ ਲਓ ਜਿਹੜੇ Punjab ਨੂੰ ਬਰਬਾਦ ਕਰ ਰਹੇ ਨੇ। ਸਾਡਾ ਪਾਣੀ ਜੋ ਸਤਲੁਜ ਦੇ ਵਿੱਚ ਬੰਦੇ ਪਾ ਰਹੇ ਨੇ, ਗੰਦਲਾ ਕਰ ਰਹੇ ਨੇ ਪਾਣੀ ਨੂੰ ਸਾਡੇ ਨੂੰ, ਉਹਨਾਂ ਤੇ ਕਾਰਵਾਈਆਂ ਕਰ ਲਓ। ਤੁਸੀਂ ਕਾਰਵਾਈਆਂ ਕਿਹਨਾਂ ਤੇ ਕਰ ਰਹੇ ਹੋ? ਜੋ Punjab ਦੇ ਹੱਕ 'ਚ ਬੋਲਦੇ ਆ, ਜੋ Punjab ਨਾਲ ਖੜਦੇ ਆ, ਜੋ Punjab ਦੇ ਪਾਣੀ ਦੀ ਗੱਲ ਕਰਦੇ ਆ, ਜੋ ਬੋਲੀ ਦੀ ਗੱਲ ਕਰਦੇ ਆ, ਜੋ ਧਰਤੀ ਬਚਾਉਣ ਦੀ ਗੱਲ ਕਰਦੇ ਆ, ਕਿਉਂਕਿ ਇਹ ਗੱਲਾਂ ਤੁਹਾਨੂੰ ਚੁੱਭਦੀਆਂ ਨੇ। ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਰਕਾਰ ਦੇ ਜਿਹੜੇ ਕਾਰਨਾਮੇ ਨੇ ਉਹ ਸਾਹਮਣੇ ਆਉਣੇ ਸਟਾਰਟ ਹੋ ਗਏ ਨੇ। ਤੁਹਾਨੂੰ ਪਤਾ ਹੀ ਹੈ ਕਿ ਲੱਖਾ ਸਿੰਘ ਸਿਧਾਣਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ Punjab ਦੇ ਹੱਕ 'ਚ ਬੁਲੰਦ ਆਵਾਜ਼ ਕਰਦਾ ਆ ਰਿਹਾ ਹੈ, Punjab ਦੇ ਲਈ ਕਈ ਐਦਾਂ ਦੇ ਕੰਮ ਕੀਤੇ ਹੈ ਕਿ ਲੱਖਾ ਸਿੰਘ ਸਿਧਾਣਾ ਦਾ punjabi ਦੇਣ ਨਹੀਂ ਦੇ ਸਕਦੇ। ਬੋਲੀ ਦਾ ਮੁੱਦਾ ਲਾ ਲਓ punjabi ਦਾ, ਕਿਸਾਨੀ ਅੰਦੋਲਨ ਦੇ ਵਿੱਚ ਯੋਗਦਾਨ ਲਾ ਲਓ, ਚਿੱਟੇ ਨੂੰ ਰੋਕਣ ਦੇ ਲਈ ਉਪਰਾਲੇ ਲਾ ਲਓ, ਵਾਤਾਵਰਨ ਨੂੰ ਸੁਧਾਰਨ ਦੇ ਲਈ ਉਪਰਾਲੇ ਲਾ ਲਓ, ਪਾਣੀ ਬਚਾਉਣ ਦੇ ਲਈ ਧਰਨੇ ਤੱਕ ਦੇਣੇ, ਘੱਲ ਖੁਰਦ ਨਹਿਰਾਂ ਤੇ ਬਹਿ ਕੇ ਨਹਿਰਾਂ ਪੱਕੀਆਂ ਹੋਣ ਤੋਂ ਬਚਾਉਣਾ, ਇਹ ਲੱਖਾ ਸਿੰਘ ਸਿਧਾਣਾ ਦੇ ਕੰਮ ਨੇ। ਇਹ Punjab ਦੇ ਲਈ ਲੱਖਾ ਸਿੰਘ ਸਿਧਾਣਾ ਹਿੱਕ ਡਾਹ ਕੇ ਖੜਦਾ। ਤੇ ਅੱਜ ਕੀ ਹੋ ਰਿਹਾ ਹੈ ਕਿ ਲੱਖਾ ਸਿੰਘ ਸਿਧਾਣਾ ਨੂੰ ਜੇਲ੍ਹ ਦੇ ਵਿੱਚ ਧੱਕਣ ਦੀਆਂ ਗੱਲਾਂ ਹੋ ਰਹੀਆਂ ਨੇ। ਜਿਵੇਂ ਕਿ ਪਹਿਲਾਂ ਹੀ ਸਾਡੇ ਮੁੰਡੇ ਡਿਬਰੂਗੜ੍ਹ ਬੈਠੇ ਐ, ਐਨਐਸਏ ਲਾ ਕੇ ਆ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਜੋ ਸਿੱਖਾਂ ਦੀ ਵਿਰੋਧੀ ਸਰਕਾਰ ਹੈ, ਜੋ ਸਿੱਖਾਂ ਤੇ ਇੰਨਾ ਕੁ ਲੱਗਦੀ ਹੈ ਗੱਲਾਂ ਹੀ ਛੱਡ ਦੋ, ਐਨਐਸਏ ਲਾ ਕੇ ਡਿਬਰੂਗੜ੍ਹ ਬੈਠੇ ਐ। ਤੇ ਜਿਹੜੇ ਇੱਥੇ ਬਾਕੀ ਰਹਿ ਗਏ, Punjab ਦੀ ਗੱਲ ਕਰਦੇ ਆ, Punjab ਦੇ ਹੱਕ 'ਚ ਬੋਲਦੇ ਆ, ਉਹਨਾਂ ਨੂੰ ਵੀ ਜੇਲ੍ਹਾਂ 'ਚ ਧੱਕਣ ਦੀ ਬਿਲਕੁਲ ਤਿਆਰੀ ਹੈ ਬਈ। ਲੱਖਾ ਸਿੰਘ ਸਿਧਾਣਾ ਤੇ ਇਹ ਜੁਰਮ ਸਾਬਤ ਕਰ ਰਹੀ ਹੈ ਸਰਕਾਰ ਲੁਕਵੇਂ ਢੰਗ ਦੇ ਵਿੱਚ। ਕੋਈ ਆਪਣਾ ਹੀ ਸਰਕਾਰੀ ਠੇਕੇਦਾਰ ਬਣਾ ਕੇ, ਉਹਨੂੰ ਗਵਾਹ ਬਣਾ ਕੇ ਉਹਦੇ ਵੱਲੋਂ ਇੱਕ ਚਿੱਠੀ ਲਿਖਵਾ ਦਿੱਤੀ ਗਈ ਹੈ ਗ੍ਰਹਿ ਵਿਭਾਗ ਨੂੰ ਕਿ ਲੱਖਾ ਸਿੰਘ ਸਿਧਾਣਾ ਨੇ ਮੈਨੂੰ ਧਮਕੀ ਦਿੱਤੀ ਹੈ ਜਾਨੋਂ ਮਾਰਨ ਦੀ ਤੇ ਅੱਗ ਲਾ ਕੇ ਸਾੜਨ ਦੀ। ਕਿ ਲੱਖਾ ਸਿੰਘ ਸਿਧਾਣਾ ਵੱਲੋਂ ਧਮਕੀ ਕਿਸੇ ਫੋਨ ਤੇ ਦਿੱਤੀ ਹੋਣੀ ਹੈ, ਕੋਈ ਰਿਕਾਰਡਿੰਗ ਹੋਣੀ ਹੈ, ਕੋਈ ਪੁਖਤਾ ਸਬੂਤ ਹੋਣਾ, ਉਹ ਤਾਂ ਪੇਸ਼ ਕਰ ਦੋ।
ਚੈਨਲਾਂ ਦੇ ਉੱਪਰ ਖਬਰਾਂ ਚੱਲ ਪਈਆਂ ਨੇ ਤੇ ਡੀਆਈਜੀ ਨੂੰ ਆਦੇਸ਼ ਦੇ ਦਿੱਤੇ ਗਏ ਨੇ ਕਿ ਇਸ ਇਸ ਜਿਹੜੀ ਜਿਹੜੀ ਚਿੱਠੀ ਲਿਖੀ ਹੈ ਉਸ ਠੇਕੇਦਾਰ ਨੇ ਤੇ ਕਾਰਵਾਈ ਕੀਤੀ ਜਾਵੇ। ਮੈਂ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਕਾਰਵਾਈਆਂ ਕਰਨੀਆਂ ਨੇ ਤਾਂ ਚਿੱਟਿਆਂ ਵਾਲਿਆਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਠੱਗਾਂ ਤੇ ਕਰ ਲਓ, ਚੋਰਾਂ ਤੇ ਕਰ ਲਓ, ਕਾਰਵਾਈਆਂ ਕਰਨੀਆਂ ਨੇ ਤਾਂ ਉਹਨਾਂ ਤੇ ਕਰ ਲਓ ਜਿਹੜੇ Punjab ਨੂੰ ਬਰਬਾਦ ਕਰ ਰਹੇ ਨੇ। ਸਾਡਾ ਪਾਣੀ ਜੋ ਸਤਲੁਜ ਦੇ ਵਿੱਚ ਬੰਦੇ ਪਾ ਰਹੇ ਨੇ, ਗੰਦਲਾ ਕਰ ਰਹੇ ਨੇ ਪਾਣੀ ਨੂੰ ਸਾਡੇ ਨੂੰ, ਉਹਨਾਂ ਤੇ ਕਾਰਵਾਈਆਂ ਕਰ ਲਓ। ਤੁਸੀਂ ਕਾਰਵਾਈਆਂ ਕਿਹਨਾਂ ਤੇ ਕਰ ਰਹੇ ਹੋ? ਜੋ Punjab ਦੇ ਹੱਕ 'ਚ ਬੋਲਦੇ ਆ, ਜੋ Punjab ਨਾਲ ਖੜਦੇ ਆ, ਜੋ Punjab ਦੇ ਪਾਣੀ ਦੀ ਗੱਲ ਕਰਦੇ ਆ, ਜੋ ਬੋਲੀ ਦੀ ਗੱਲ ਕਰਦੇ ਆ, ਜੋ ਧਰਤੀ ਬਚਾਉਣ ਦੀ ਗੱਲ ਕਰਦੇ ਆ, ਕਿਉਂਕਿ ਇਹ ਗੱਲਾਂ ਤੁਹਾਨੂੰ ਚੁੱਭਦੀਆਂ ਨੇ। ਜੇਕਰ ਅੱਜ ਸੋਚੀਏ ਤਾਂ ਵਿਰੋਧੀ ਧਿਰ ਤਾਂ ਬਿਲਕੁਲ ਖਤਮ ਹੈ, ਕਾਂਗਰਸ ਖਤਮ ਹੈ, ਅਕਾਲੀ ਖਤਮ ਨੇ ਬਾਦਲ ਕੇ, ਤੇ ਜੇਕਰ ਅੱਜ ਕੋਈ ਹੈ ਤਾਂ ਲੱਖਾ ਸਿੰਘ ਸਿਧਾਣਾ, ਜੋ ਉਹਨਾਂ ਨੂੰ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਿਹਾ ਹੈ, ਜੋ ਉਹਨਾਂ ਨੂੰ ਵਿਰੋਧੀ ਬਣ ਕੇ ਟੱਕਰ ਰਿਹਾ ਹੈ, ਦੱਸ ਰਿਹਾ ਸਰਕਾਰ ਨੂੰ ਸਮੇਂ-ਸਮੇਂ ਤੇ ਕਿ ਤੁਸੀਂ ਇੱਥੇ ਗਲਤ ਹੋ, ਸਮੇਂ-ਸਮੇਂ ਤੇ ਸਰਕਾਰ ਦੇ ਕੰਨੀ ਗੱਲ ਪਾ ਰਿਹਾ ਕਿ ਤੁਸੀਂ ਇੱਥੇ ਗਲਤ ਹੋ, Punjab ਨਾਲ ਆ ਧੋਖਾ ਕਰ ਰਹੇ ਹੋ। ਤੇ ਉਹ ਉਹ ਕੌਣ ਹੈ? ਤਾਂ ਕੱਲਾ ਲੱਖਾ ਸਿਧਾਣਾ ਹੈ। ਇਸ ਕਰਕੇ ਇਹ ਚਾਹੁੰਦੇ ਆ ਕਿ ਲੱਖਾ ਸਿੰਘ ਸਿਧਾਣਾ ਨੂੰ ਕਿਵੇਂ ਨਾ ਕਿਵੇਂ ਦੱਬਿਆ ਜਾਵੇ, ਕਿਵੇਂ ਨਾ ਕਿਵੇਂ ਉਹਨੂੰ ਪਰਚਾ ਪਾ ਕੇ ਜੇਲ੍ਹਾਂ 'ਚ ਧੱਕਿਆ ਜਾਵੇ, ਕਿਵੇਂ ਨਾ ਕਿਵੇਂ ਉਹਦੀ ਜਿਹੜੀ ਆਵਾਜ਼ ਹੈ ਉਹਨੂੰ ਬੰਦ ਕੀਤਾ ਜਾਵੇ। ਪਰ ਜਿੰਨਾ ਕਿ ਮੈਂ ਲੱਖੇ ਬਾਈ ਨੂੰ ਜਾਣਦਾ ਕਿ ਭਗਵੰਤ ਸਿਆਂ ਇਹਨਾਂ ਗਿੱਦੜ ਧਮਕੀਆਂ ਤੋਂ ਦਬਣ ਵਾਲਾ ਹੈ ਨਹੀਂ, ਉਹ ਪਿੱਛੇ ਹਟਣ ਵਾਲਾ ਹੈ ਨਹੀਂ। ਭਾਵੇਂ ਪਰਚੇ ਕਰ ਦੋ, ਭਾਵੇਂ ਜੇਲ੍ਹਾਂ 'ਚ ਧੱਕ ਦੋ, ਪਰ ਜਿੰਨਾ ਜਿੰਨਾ ਚਿਰ ਬੰਦਾ ਜਿਊਗਾ ਲੱਖਾ ਬਾਈ, ਉਦੋਂ ਤੱਕ ਉਹ Punjab ਦੀ ਗੱਲ ਹੀ ਕਰੂਗਾ, Punjab ਦੇ ਨਾਲ ਹੀ ਖੜੂਗਾ, ਜਿੰਨੇ ਮਰਜ਼ੀ ਤੁਸੀਂ ਪਰਚੇ ਪਾ ਲਓ। ਪਰ ਮੈਂ Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀਓ, ਇੱਕ ਬੰਦਾ ਜਿਹਨੇ ਆਪਦੀ ਛਵੀ ਸੁਧਾਰੀ, ਭਾਵੇਂ ਕਿ ਪਿਛੋਕੜ ਮਾੜਾ ਰਿਹਾ ਹੋਵੇ, ਗੈਂਗਸਟਰ ਰਿਹਾ ਹੋਵੇ, ਅੱਜ ਮੁੱਖ ਧਾਰਾ ਦੇ ਵਿੱਚ ਆ ਕੇ ਦੋ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਤੇ ਇੱਕ ਲੋਕ ਸਭਾ ਦੀ ਚੋਣ ਲੜੀ ਬੰਦੇ ਨੇ, ਤੇ ਛਿਆਸੀ ਹਜ਼ਾਰ ਵੋਟ ਪੈਂਦੀ ਹੈ, ਛਿਆਸੀ ਹਜ਼ਾਰ ਬੰਦਾ ਚਾਹੁੰਦਾ ਵੋਟ ਪਾਉਂਦਾ ਲੱਖਾ ਸਿੰਘ ਸਿਧਾਣਾ ਨੂੰ। ਤੇ ਅੱਜ ਸਰਕਾਰ ਕੀ ਬਣਾਉਣਾ ਚਾਹੁੰਦੀ ਹੈ? ਭੂ ਮਾਫੀਆ। ਪਹਿਲਾਂ ਕੀ ਬਣਾਉਂਦੇ ਸੀ? ਤਰਨ ਤਾਰਨ ਪਰਚਾ ਕੀਤਾ ਸੀ ਸਮਗਲਰ, ਕਿ ਇਹਦੇ ਸੰਬੰਧ ਪਾਕਿਸਤਾਨ ਨਾਲ ਨੇ, ਇਹਦੇ ਸੰਬੰਧ ਏਜੰਸੀਆਂ ਨਾਲ ਨੇ, ਇਹਦੇ ਸੰਬੰਧ ਬਾਹਰਲੇ ਮੁਲਕ 'ਚ ਕਿਸੇ ਗੈਂਗਸਟਰ ਨਾਲ ਨੇ। ਕੀ ਨਿਕਲਿਆ? ਤੁਸੀਂ ਸਾਥ ਦਿੱਤਾ ਤੇ ਪਰਚਾ ਰੱਦ ਹੋ ਗਿਆ। ਕਿਧਰੇ ਗਏ ਸੰਬੰਧ, ਕਿਧਰੇ ਗਏ ਗੈਂਗਸਟਰ, ਕਿਧਰੇ ਗਿਆ ਚਿੱਟੇ ਦਾ ਸਮਗਲਰ?
ਹੁਣ ਫੇਰ ਇਹ ਚੋਭਾਂ ਲਾਲਾ ਦੇਖਦੇ ਪੰਜਾਬੀਓ, ਚੋਭਾਂ ਲਾਲਾ ਕਿ punjabi ਸੁੱਤੇ ਐ ਕਿ ਜਾਗਦੇ ਐ, Punjab ਦੇ ਹੱਕ 'ਚ ਗੱਲ ਕਰਨ ਨਾਲ ਖੜਦੇ ਐ ਕਿ ਨਹੀਂ ਖੜਦੇ, ਇਹ ਦੇਖਦੇ ਆ ਇਹ ਸਭ ਕੁਝ। ਇਸ ਕਰਕੇ ਪੰਜਾਬੀਓ, ਹੱਕ ਬਣਦਾ ਤੁਹਾਡਾ ਅੱਜ ਜੇਕਰ ਲੱਖਾ ਸਿੰਘ ਸਿਧਾਣਾ ਤੇ ਕੋਈ ਪਰਚਾ ਪੈਂਦਾ ਜਾਂ ਲੱਖਾ ਸਿੰਘ ਸਿਧਾਣਾ ਨੂੰ ਕੋਈ ਗ੍ਰਿਫਤਾਰ ਕਰਨ ਆਉਂਦਾ ਤਾਂ ਨਾਲ ਖੜਨ ਦਾ ਨਾਲ ਖੜਨ ਦਾ ਅੱਜ ਫਰਜ਼ ਬਣਦਾ। ਜੇ ਜਦੋਂ ਵੀ ਕੋਈ ਆਵਾਜ਼ ਮਾਰੀ ਤਾਂ ਕਿਰਪਾ ਕਰਕੇ ਆ ਜਿਓ। ਕਿਤੇ ਇਹ ਨਾ ਹੋਵੇ ਕਿ Punjab ਦੇ ਹੱਕ 'ਚ ਬੋਲਣ ਵਾਲਾ ਜੇਲ੍ਹ 'ਚ ਬੈਠਾ ਹੋਵੇ ਤੇ ਤੁਸੀਂ ਘਰਾਂ 'ਚ ਬੈਠੇ ਹੋਵੋ। ਕਿਤੇ ਇਹ ਨਾ ਹੋਵੇ ਕਿ ਪੰਜਾਬੀਆਂ ਦੇ ਹੱਕ ਦੀ ਗੱਲ ਕਰਨ ਵਾਲਾ ਬੰਦਾ ਜੇਲ੍ਹ 'ਚ ਧੱਕ ਦਿੱਤਾ ਜਾਵੇ ਤੇ ਤੁਸੀਂ ਪਿੱਛੇ ਵੀ ਨਾ ਜਾਵੋ। ਇਸ ਕਰਕੇ ਪੰਜਾਬੀਓ, ਮੈਂ ਹੱਥ ਜੋੜਦਾ ਕਿ ਲੱਖਾ ਉਹ ਬੰਦਾ ਜਿਹੜਾ ਆਪਦੇ ਪਰਿਵਾਰ ਨੂੰ ਛੱਡ ਕੇ, ਆਪਦੇ ਬੱਚਿਆਂ ਨੂੰ ਛੱਡ ਕੇ Punjab ਦੇ ਬੱਚਿਆਂ ਦੀ ਲੜਾਈ ਲੜਦਾ ਹੈ, Punjab ਦੀ ਜਵਾਨੀ ਦੀ ਲੜਾਈ ਲੜਦਾ ਹੈ, Punjab ਦੇ ਬੁਢਾਪੇ ਦੀ ਲੜਾਈ ਵੀ ਲੜ ਰਿਹਾ ਕਿ ਕਿਤੇ ਪਾਣੀ ਨਾ ਮੁੱਕ ਜੇ। ਕਿੰਨੀ ਸੋਚ ਫਿਕਰ ਹੈ। ਕਦੇ ਸਰਹੰਦ ਜੇ ਕੋਈ ਦਰਖਤ ਵੱਢਦਾ ਤਾਂ ਉੱਥੇ ਜਾਂਦਾ ਹੈ, ਕਦੇ ਸਤਲੁਜ ਦਰਿਆ ਦੀ ਲੜਾਈ ਲੜਦਾ ਹੈ, ਕਦੇ ਮੱਤੇਵਾੜੇ ਜੰਗਲ ਦੀ ਲੜਾਈ ਲੜਦਾ ਹੈ, ਕਦੇ ਕਿਸਾਨੀ ਦੀ ਗੱਲ ਕਰਦਾ ਤੇ ਕਦੇ ਜਵਾਨੀ ਦੀ ਗੱਲ ਕਰਦਾ, ਕਦੇ ਵਾਤਾਵਰਨ ਦੀ, ਕਦੇ punjabi ਮਾਂ ਬੋਲੀ ਦੀ ਗੱਲ। ਕਿੰਨੇ ਮੁੱਦੇ ਹੈ ਜੋ ਲੱਖਾ ਸਿੰਘ ਸਿਧਾਣਾ ਹਰ ਇੱਕ ਮੁੱਦੇ ਤੇ ਬੋਲਦਾ ਹੈ, ਹਰ ਇੱਕ ਮੁੱਦੇ ਤੇ ਆਵਾਜ਼ ਚੱਕਦਾ। ਕਿਤੇ ਇਹ ਨਾ ਹੋਵੇ ਕਿ ਕੱਲ ਨੂੰ ਤੁਸੀਂ ਪਿੱਛੇ ਨਾ ਖੜੋ, ਇਹ ਨਾ ਹੋਵੇ ਕਿ ਤੁਸੀਂ ਪੰਜਾਬੀਓ ਗੱਲ ਹੀ ਨਾ ਕਰੋ। ਸੋਚੋ ਕਿ ਅੱਜ ਸਰਕਾਰ ਕਿੱਥੇ ਖੜੀ ਹੈ। ਅੱਜ ਭਗਵੰਤ ਮਾਨ ਇਹ ਚਾਹੁੰਦਾ ਹੈ ਕਿ ਜਿਹੜਾ ਇਹਦੇ ਕੋਈ ਰਾਹ ਦਾ ਰੋੜਾ ਹੈ ਉਹਨੂੰ ਹਟਾ ਦਿੱਤਾ ਜਾਵੇ, ਸਰਕਾਰੀ ਤੰਤਰ ਦੇ ਨਾਲ ਹਟਾਉਣਾ ਚਾਹੁੰਦਾ ਹੈ। ਅੱਜ ਭਗਵੰਤ ਮਾਨ ਇਹ ਚਾਹੁੰਦਾ ਹੈ ਕਿ ਸਾਡੀ ਕੋਈ ਵਿਰੋਧਤਾ ਨਾ ਕਰੇ। ਅੱਜ ਭਗਵੰਤ ਮਾਨ ਇਹ ਚਾਹੁੰਦਾ ਕਿ ਸਾਡੀ ਸਰਕਾਰ ਤੇ ਕੋਈ ਉਂਗਲ ਨਾ ਚੱਕੇ। ਇਸ ਕਰਕੇ ਪੰਜਾਬੀਓ, ਆ ਕਰਤੂਤਾਂ ਨੇ ਸਰਕਾਰ ਦੀਆਂ। ਪਹਿਲਾਂ ਹੀ ਸਾਡੇ ਮੁੰਡੇ ਡਿਬਰੂਗੜ੍ਹਾਂ ਦੇ ਵਿੱਚ ਬੈਠੇ ਐ, ਪਹਿਲਾਂ ਹੀ ਕਿੰਨਿਆਂ ਤੇ ਐਨ ਐਸ ਏ ਲਾ ਕੇ ਬਿਠਾਏ ਹੋਏ ਐ, ਪਹਿਲਾਂ ਹੀ ਕੀ ਕੁਝ ਹੋ ਰਿਹਾ। ਇਸ ਕਰਕੇ ਬਾਰ-ਬਾਰ ਇਹੀ ਬੇਨਤੀਆਂ ਨੇ ਕਿ ਜੇਕਰ ਕਿਤੇ ਆਵਾਜ਼ ਆਉਂਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ ਤੇ ਸਰਕਾਰ ਦੇ ਜਿਹੜੇ ਕਾਰਨਾਮੇ ਨੇ ਉਹ ਤੁਹਾਡੇ ਸਾਹਮਣੇ ਆ ਹੀ ਚੁੱਕੇ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਲੱਖਾ ਸਿੰਘ ਸਿਧਾਣਾ ਕਿਸੇ ਠੇਕੇਦਾਰ ਨੂੰ ਇਹ ਧਮਕੀ ਦੇ ਸਕਦਾ ਕਿ ਅੱਗ ਲਾ ਕੇ ਮੈਂ ਮਾਰ ਦੂੰ? ਤੁਹਾਨੂੰ ਲੱਗਦਾ ਹੈ ਕਿ ਲੱਖਾ ਸਿੰਘ ਸਿਧਾਣਾ ਇਹ ਕੰਮ ਕਰ ਸਕਦਾ ਹੈ, ਕਿਸੇ ਨੂੰ ਧਮਕੀਆਂ ਦੇ ਸਕਦਾ ਹੈ ਜਾਂ ਕਿਸੇ ਠੇਕੇਦਾਰ ਨੂੰ ਅੱਗ ਲਾ ਕੇ ਮਾਰ ਸਕਦਾ ਹੈ? ਇਹ ਕਦੇ ਵੀ ਨਹੀਂ ਹੋ ਸਕਦਾ। ਜਾਣ ਬੁੱਝ ਕੇ ਬੰਦੇ ਦੀ ਛਵੀ ਕਰਨ ਦੀ ਖਰਾਬ ਕਰ ਰਹੀ ਹੈ ਸਰਕਾਰ, ਜਾਣ ਬੁੱਝ ਕੇ, ਜਾਣ ਬੁੱਝ ਕੇ। ਹੁਣ ਸਰਕਾਰ ਦੱਸੇ ਕਿ ਚਿੱਟੇ ਵਾਲੇ ਕਿੰਨੇ ਫੜ ਲਏ, ਸਰਕਾਰ ਦੱਸੇ ਭੂ ਮਾਫੀਆ ਜੋ ਲੱਗਿਆ ਹੋਇਆ, ਜੋ ਮਾਈਨਿੰਗ ਕਰਦਾ ਉਹ ਕਿੰਨੇ ਫੜ ਲਏ।
ਮਾਈਨਿੰਗ ਦਾ ਕਿੰਨਾ ਕੁ ਪੈਸਾ ਜੋ ਕੇਜਰੀਵਾਲ ਆ ਕੇ ਇੱਥੇ ਬੋਲਦਾ ਸੀ, ਕਿੰਨਾ ਕੁ ਪੈਸਾ ਪੰਜਾਬ ਦੇ ਖਜ਼ਾਨਿਆਂ 'ਚ ਜਮ੍ਹਾਂ ਕਰਤਾ? ਤੁਸੀਂ ਆਪਣੇ ਪੋਸਟਰਾਂ ਤੇ ਕਰੋੜਾਂ ਰੁਪਈਆ ਕਰੋੜਾਂ ਰੁਪਈਆ ਖਰਾਬ ਕਰਤਾ, ਪਰ ਕਦੇ ਪੰਜਾਬ ਦੇ ਹੱਕ 'ਚ ਪੰਜਾਬ ਦੇ ਹੱਕ 'ਚ ਕਦੇ ਹਾਂ ਦਾ ਨਾਰਾ ਮਾਰਿਆ? ਭਗਵੰਤ ਸਿੰਘ, ਯਾਦ ਕਰ ਜਦੋਂ ਤੂੰ ਕਹਿੰਦਾ ਹੁੰਦਾ ਸੀ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦੂੰਗਾ। ਮੈਂ ਕਹਿੰਦਾ ਪੰਜਾਬ ਨੂੰ ਭਗਵੰਤ ਸਿੰਘ ਪਹਿਲਾਂ ਵਾਲਾ ਪੰਜਾਬ ਹੀ ਰਹਿਣ ਦੇ। ਤੂੰ ਤਾਂ ਇਹਨਾਂ ਨਾਲੋਂ ਵੀ ਯਾਰ, ਜਿਹੜੇ ਆ ਅਕਾਲੀ ਕਾਂਗਰਸ ਨੇ, ਤੂੰ ਤਾਂ ਇਹਨਾਂ ਨਾਲੋਂ ਵੀ ਪੰਜਾਬ ਦੇ ਹਾਲਾਤ ਨੇ ਜਿਹੜੇ ਮਾੜੇ ਕਰਨ ਤੇ ਲੱਗਿਆ ਹੋਇਆ। ਉਹ ਮੇਰੇ ਪੰਜਾਬ ਦੇ ਕੁਝ ਕੁ ਲੋਕ ਆ ਬਿਜਲੀ ਤੇ ਡੁੱਲ ਜਾਂਦੇ ਆ, ਉਹ ਕਹਿੰਦੇ ਬਿਜਲੀ ਵੱਧ ਆ ਗਈ ਚਾਰ ਘੰਟੇ। ਉਹ ਚਾਰ ਘੰਟੇ ਬਿਜਲੀ ਵੱਧ ਨਹੀਂ, ਤੁਹਾਡੀ ਜ਼ਮੀਨ ਬੰਜਰ ਬਣਾਉਣ ਦੀਆਂ ਤਿਆਰੀਆਂ ਨੇ, ਤੁਹਾਡੀਆਂ ਜ਼ਮੀਨਾਂ ਤੇ ਫੈਕਟਰੀਆਂ ਲਾਉਣ ਦੀਆਂ ਤਿਆਰੀਆਂ ਨੇ। ਜਿਹੜੀ ਜ਼ਮੀਨ ਦੇ ਅੱਜ ਤੁਸੀਂ ਮਾਲਕ ਹੋ, ਇਸੇ ਭਗਵੰਤ ਮਾਨ ਨੇ ਤੁਹਾਨੂੰ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਨੌਕਰ ਬਣਾ ਦੇਣਾ ਹੈ। ਜਦੋਂ ਪਾਣੀ ਨਾ ਰਿਹਾ, ਜ਼ਮੀਨਾਂ ਬੰਜਰ ਹੋ ਜਾਣਗੀਆਂ ਤੇ ਦੱਸੋ ਖੇਤੀ ਕਿੱਥੇ ਕਰੋਗੇ? ਖੇਤੀ ਕਿੱਥੇ ਕਰੋਗੇ ਦੱਸੋ, ਜਦੋਂ ਜ਼ਮੀਨਾਂ ਬੰਜਰ ਹੋ ਗਈਆਂ? ਇਸ ਕਰਕੇ ਤੁਹਾਨੂੰ ਉਲਝਾਉਣ ਦੀਆਂ ਕੋਸ਼ਿਸ਼ਾਂ ਨੇ ਪੰਜਾਬੀਓ, ਸਮਝ ਜੋ, ਸਮਝ ਜਾਓਗੇ ਵਧੀਆ ਰਹੋਗੇ, ਨਹੀਂ ਪਛਤਾਓਗੇ ਪ੍ਰਭੂ। ਸਮਝ ਜੋ, ਅਜੇ ਵੀ ਸਮਝਣ ਦੀ ਜਿਹੜੀ ਲੋੜ ਹੈ ਸਰਕਾਰ ਦੀਆਂ ਨਲਾਇਕੀਆਂ ਨੇ, ਸਰਕਾਰ ਕਿਹੜੇ ਚਾਲ ਚੱਲਣ ਤੇ ਆਈ ਹੋਈ ਹੈ, ਕੀ ਕਾਰਨਾਮੇ ਕਰ ਰਹੀ ਹੈ, ਇਹ ਸਭ ਸੋਚਣ ਦੀਆਂ ਗੱਲਾਂ ਨੇ। ਜੇ ਕੋਈ ਹੱਕ 'ਚ ਬੋਲਦਾ ਤਾਂ ਪੇਜ ਬੰਦ ਕਰ ਦਿਓ, ਜੇ ਕੋਈ ਚੈਨਲ ਕਿਸੇ ਦੇ ਚੰਗੀ ਖਬਰ ਲਾਉਂਦਾ ਤਾਂ ਚੈਨਲ ਬੰਦ ਕਰ ਦਿਓ। ਇਹ ਤਰੀਕਿਆਂ ਤੇ ਤਾਂ ਇਹ ਉੱਤਰ ਆਉਂਦੇ ਆ। ਜਿਹੜੇ ਕਹਿੰਦੇ ਸੀ ਅਸੀਂ ਮੀਡੀਆ ਨੂੰ ਗੁਲਾਮੀ ਤੋਂ ਬਚਾਵਾਂਗੇ, ਮੀਡੀਆ ਗੁਲਾਮ ਕਰ ਲਿਆ ਸਰਕਾਰਾਂ ਨੇ, ਅੱਜ ਉਹੀ ਉਹੀ ਕੇਜਰੀਵਾਲ, ਉਹੀ ਭਗਵੰਤ ਮਾਨ ਅੱਜ ਮੀਡੀਆ ਨੂੰ ਵੀ ਗੁਲਾਮ ਕਰੀ ਬੈਠੇ ਆ। ਹੱਕ 'ਚ ਬੋਲਣ ਵਾਲਾ ਤੇ ਐਨਐਸਏ ਲਾਈ ਬੈਠੇ ਆ, ਜੋ ਪੰਜਾਬ ਦੇ ਹੱਕ 'ਚ ਬੋਲਦੇ ਆ, ਜੋ ਸਿੱਖੀ ਦੀ ਗੱਲ ਕਰਦੇ ਆ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਉਹ ਜਿਹੜੇ ਮਸੰਦ ਲੋਕ, ਬੁੱਝੜ ਲੋਕ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਆ, ਸਿੱਖੀ ਦੇ ਸਭ ਤੋਂ ਵੱਡੇ ਇਹ ਦੁਸ਼ਮਣ ਨੇ, ਸਿੱਖੀ ਦੇ ਸਭ ਤੋਂ ਵੱਡੇ ਦੁਸ਼ਮਣ ਆ ਇਹ। ਤੇ ਕੁਝ ਲੋਕ ਇਹਨਾਂ ਦੇ ਚੱਪਲ ਚੱਟ ਬਣੇ ਫਿਰਦੇ ਆ, ਚੱਪਲ ਚੱਟ, ਕੁਝ ਕੁ ਫੋਕੀਆਂ ਚੌਧਰਾਂ ਦੀ ਖਾਤਰ ਸਿੱਖੀ ਨੂੰ ਭੁੱਲ ਕੇ, ਐਨਐਸਏ ਨੂੰ ਭੁੱਲ ਕੇ ਇਹਨਾਂ ਦੇ ਚੱਪਲਾਂ ਚੱਟਦੇ ਫਿਰਦੇ ਆ ਕੁਝ ਲੋਕ। ਮੈਂ ਕਹਿੰਦਾ ਮਰ ਜਾਣਾ ਚਾਹੀਦਾ ਉਹਨਾਂ ਨੂੰ ਸ਼ਰਮ ਦੇ ਨਾਲ, ਕਿਉਂਕਿ ਇੱਕ ਪਾਸੇ ਤੁਹਾਡੇ ਸਿੱਖੀ ਨੂੰ ਬੜਾਵਾ ਦੇਣ ਵਾਲੇ ਨੌਜਵਾਨਾਂ ਤੇ ਐਨਐਸਏ ਲਾਉਂਦੇ ਆ ਤੇ ਇੱਕ ਪਾਸੇ ਤੁਸੀਂ ਇਹਨਾਂ ਦੀਆਂ ਫੋਕੀਆਂ ਚੌਧਰਾਂ ਦੀ ਖਾਤਰ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ। ਇੰਨੀ ਕੁ ਤਾਂ ਸਾਡੀ ਸੋਚ ਰਹਿ ਗਈ ਕਿ ਬੰਦਾ ਸਿਰਫ ਇੱਥੇ ਇੱਥੇ ਸਾਡੇ ਸਿੰਘਾਂ ਨੇ ਤਖਤਾਂ ਤਾਜਾਂ ਨੂੰ ਠੋਕਰਾਂ ਮਾਰੀਆਂ ਹੋਈਆਂ ਨੇ ਤੇ ਅੱਜ ਵਾਲੇ ਅੱਜ ਵਾਲੇ ਅੱਜ ਵਾਲੇ ਕੁਝ ਕੁ ਫੋਕੇ ਸਲੂਟਾਂ ਦੀ ਖਾਤਰ, ਕੁਝ ਕੁ ਫੋਕੀਆਂ ਗ੍ਰਾਂਟਾਂ ਦੀ ਖਾਤਰ ਇਹਨਾਂ ਦੇ ਪਿੱਛੇ ਨਾਲ ਚੱਪਲ ਚੱਟ ਬਣ ਕੇ ਜ਼ਿੰਦਗੀ ਜਿਉ ਰਹੇ ਨੇ। ਉਹ ਜ਼ਮੀਰਾਂ ਮਰ ਗਈਆਂ ਤੁਹਾਡੀਆਂ, ਜ਼ਮੀਰਾਂ ਜ਼ਮੀਰਾਂ ਮਰ ਚੁੱਕੀਆਂ ਨੇ ਕੁਝ ਲੋਕਾਂ ਦੀਆਂ ਜੋ ਅੱਜ ਵੀ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਆ। ਕੀ ਜਵਾਬ ਦਿਓਗੇ, ਕੀ ਜਵਾਬ ਦਿਓਗੇ Punjab ਦੇ ਲੋਕਾਂ ਨੂੰ ਕਿ ਅਸੀਂ ਉਹਨਾਂ ਦਾ ਸਾਥ ਦਿੱਤਾ ਗਾਤਰੇ ਪਾ ਕੇ ਦਾੜੀਆਂ ਰੱਖ ਕੇ, ਜਿਨ੍ਹਾਂ ਨੇ ਸਾਡੇ ਮੁੰਡੇ ਬਿਨਾਂ ਗੱਲ ਤੋਂ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਸਿਰ ਤੇ? ਕੀ ਸਾਥ ਦਿਓਗੇ ਕਿ ਅਸੀਂ ਉਹਨਾਂ ਦਾ ਸਾਥ ਦਿੱਤਾ ਜਿਹੜੇ ਬੰਦੇ ਬਿਨਾਂ ਗੱਲ ਤੋਂ ਐਨ ਬਿਨਾਂ ਗੱਲ ਤੋਂ ਚਿੱਟੇ ਦਾ ਪਰਚਾ ਪਾ ਕੇ ਤਰਨ ਤਾਰਨ ਸਮਗਲਰ ਬਣਾ ਰਹੇ ਸੀ ਲੱਖਾ ਸਿੰਘ ਸਿਧਾਣਾ ਨੂੰ? ਕੀ ਜਵਾਬ ਦਿਓਗੇ ਕਿ ਲੋਕਾਂ ਦਾ ਕਰੋੜਾਂ ਰੁਪਈਆ ਕਢਾਉਣ ਵਾਲੇ ਬੰਦਿਆਂ ਨੂੰ, ਭਾਨੇ ਸਿੱਧੂ ਵਰਗਿਆਂ ਨੂੰ ਜੇਲ੍ਹਾਂ 'ਚ ਧੱਕਤਾ? ਕੀ ਜਵਾਬ ਦਿਓਗੇ ਕਿ ਚਿੱਟਾ ਫੜਨ ਵਾਲੇ ਬੰਦਿਆਂ ਤੇ ਝੋਟੇ ਵਰਗਿਆਂ ਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਧੱਕਤੇ? ਕੀ ਜਵਾਬ ਦਿਓਗੇ ਉਹ ਲਾਹਨਤੀਓ ਜਿਹੜੇ ਅੱਜ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ? ਆ ਪਾਵਰਾਂ ਦੇਖ ਕੇ ਇਹਨਾਂ ਦੇ ਪਿੱਛੇ ਲੱਗਣ ਵਾਲੇ ਲੋਕਾਂ ਤੇ ਥੂ ਹੈ। ਲਾਹਨਤੀਓ ਤੁਸੀਂ, ਪਾਵਰਾਂ ਦੇਖ ਕੇ ਜੋ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ। ਸਿੱਖੀ ਵੀ ਭੁੱਲ ਗਏ, Punjab ਵੀ ਭੁੱਲ ਗਏ, Punjab ਦੇ ਪਾਣੀ ਵੀ ਭੁੱਲ ਗਏ ਤੇ ਧਰਤੀ ਵੀ ਭੁੱਲ ਗਏ। ਤੇ ਕੀਤੇ ਹੋਏ ਵਾਅਦੇ ਯਾਦ ਕਰਾਉਂਗਾ, ਯਾਦ ਕਰਾਊਗਾ ਭਗਵੰਤ ਮਾਨ ਨੂੰ ਕੀਤੇ ਹੋਏ ਵਾਅਦੇ। ਬਣਾਤਾ ਰੰਗਲਾ Punjab, ਚਿੱਟਾ ਮੁੱਕ ਗਿਆ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਮਾਈਨਿੰਗਾਂ ਖਤਮ ਹੋ ਗਈਆਂ, ਬਿਨਾਂ ਸਿਕਿਉਰਟੀਆਂ ਤੋਂ ਆਉਂਦੇ ਆ ਲੋਕਾਂ 'ਚ। ਯਾਦ ਕਰਾਓਗਾ ਜੇ ਬਾਦਲਾਂ ਕੋਲੇ ਤੀਹ ਗੱਡੀਆਂ ਸੀ ਤਾਂ ਇਹ ਪੰਜਾਹ ਗੱਡੀਆਂ ਲੈ ਕੇ ਤੁਰਦਾ। ਜੇ ਬਾਦਲ ਕੇ ਜਿੱਤੇ ਹੋਏ ਸੀ ਸਿਕਿਉਰਟੀਆਂ ਲੈਂਦੇ ਸੀ ਤਾਂ ਬਿਨਾਂ ਜਿੱਤੀ ਇਹਦੀ ਭੈਣ ਵੀ, ਇਹਦੀ ਮਾਂ ਵੀ, ਇਹਦੀ ਘਰ ਵਾਲੀ ਵੀ ਸਿਕਿਉਰਟੀਆਂ ਲਈ ਫਿਰਦੀ ਹੈ। ਯਾਦ ਕਰਾਓਗਾ ਲਾਹਨਤੀਓ, ਯਾਦ ਕਰਾਓ ਜਿਹੜੇ ਇਹਨਾਂ ਦੀ ਜ਼ਿਆਦਾ ਸਾਈਡ ਲੈਂਦੇ ਆ। ਉਹ ਸਿੱਖੀ ਇਹਨਾਂ ਨੇ ਨਹੀਂ ਛੱਡੀ, Punjab ਇਹਨਾਂ ਨੇ ਨਹੀਂ ਛੱਡਿਆ, ਪਾਣੀ ਇਹਨਾਂ ਨੇ ਨਹੀਂ ਛੱਡੇ। ਉਹੀ ਭਗਵੰਤ ਮਾਨ ਤੇ ਉਹੀ ਇਹਨਾਂ ਦੀ ਜੁੜਲੀ ਜੋ ਸਤਲੁਜ ਤੇ ਜਾ ਕੇ ਕਹਿੰਦੀ ਹੁੰਦੀ ਸੀ ਇਹ ਗੰਦਾ ਪਾਣੀ ਹੈ, ਇਹ ਲੋਕ ਇਹ ਜ਼ਹਿਰ ਹੈ, ਇਹ ਮਾਰ ਰਹੇ ਨੇ। ਤਿੰਨ ਸਾਲ ਹੋ ਗਏ, ਹੁਣ ਕਿਉਂ ਨਹੀਂ ਉਹ ਗੰਦਾ ਪਾਣੀ ਦਿਖਦਾ? ਹੁਣ ਕਿਉਂ ਨਹੀਂ ਨਜ਼ਰ ਆਉਂਦਾ? ਹੁਣ ਕਿਉਂ ਨਹੀਂ ਉਧਰ ਨੂੰ ਜਹਾਜ਼ ਹੁੰਦੇ? ਹੁਣ ਕਿਉਂ ਨਹੀਂ ਉਧਰ ਉਹਨਾਂ ਦੀਆਂ ਗੱਡੀਆਂ ਹੁੰਦੀਆਂ? ਕੀ ਹੁਣ ਪਾਣੀ ਗੰਦਾ ਹੋਣੋਂ ਹਟ ਗਿਆ? ਕਿ ਹੁਣ ਪਾਣੀ ਸਾਫ਼ ਹੋ ਗਿਆ? ਹੁਣ ਲੋਕ ਮਰਨੋਂ ਹਟ ਗਏ? ਲੋਕ ਕੈਂਸਰ ਨਾਲ ਅੱਜ ਵੀ ਮਰ ਰਹੇ ਨੇ। ਯਾਦ ਕਰਾਓਗਾ ਇਹਨਾਂ ਦੇ। Punjab ਦੇ ਲੋਕੋ, ਸਮਝੋ ਗੱਲ ਨੂੰ। ਅੱਜ ਬਾਈ ਲੱਖਾ ਸਿੰਘ ਸਿਧਾਣਾ ਤੇ ਪਰਚਾ ਪਾ ਦੇਣਗੇ ਤੇ Punjab ਦੇ ਲੋਕੋ ਇਹ ਸਮਝੋ ਕੱਲ ਨੂੰ ਜਿਹੜਾ Punjab ਦੇ ਹੱਕ 'ਚ ਬੋਲਣਗੇ ਇਹ ਸਾਰਿਆਂ ਨੂੰ ਟੁੰਨ ਦੇਣਗੇ, ਸਾਰਿਆਂ ਨੂੰ ਜੇਲ੍ਹਾਂ ਦਿਖਾ ਦੇਣਗੇ। ਇਹ ਰਹਿ ਜਾਣਗੇ, ਕੁਛ ਮਰਜ਼ੀ ਇਹ ਕਰੀ ਜਾਣ, ਤੁਹਾਡੀ ਮਰਜ਼ੀ ਹੈ ਪੰਜਾਬੀਓ। ਜੇ ਉੱਠਣਾ ਤਾਂ ਅੱਜ ਜਾਗ ਜੋ, ਜੇ ਉੱਠਣਾ ਤਾਂ ਅੱਜ ਜਾਗੋ, ਖੜੋ Punjab ਦੇ ਹੱਕ 'ਚ ਬੋਲਣ ਨਾਲ। ਛੱਡੋ ਆ ਪਾਰਟੀਆਂ ਦਾ ਖੜਾ, ਪਾਰਟੀ ਵਾਈ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਾਥ ਦਿਓ ਜੋ Punjab ਦਾ ਸਾਥ ਦਿੰਦੇ ਆ, ਉਹਨਾਂ ਦਾ ਸਾਥ ਦਿਓ ਜੋ Punjab ਨਾਲ ਖੜਦੇ ਆ। ਇੰਨੀਆਂ ਇੱਕ ਬੇਨਤੀਆਂ ਸੀ। ਬਾਈ ਲੱਖਾ ਸਿੰਘ ਸਿਧਾਣਾ ਤੇ ਜੋ ਝੂਠਾ ਪਰਚਾ ਪਾ ਰਹੇ ਆ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਪੂਰੇ Punjab ਨੂੰ ਅਪੀਲ ਹੈ ਕਿ ਬਾਈ ਲੱਖਾ ਸਿੰਘ ਸਿਧਾਣਾ ਦੇ ਹੱਕ 'ਚ ਖੁੱਲ੍ਹ ਕੇ ਬੋਲੋ ਤੇ ਸਾਥ ਦਿਓ। ਨਹੀਂ ਪੰਜਾਬੀਓ, ਤੁਹਾਡੇ ਲਈ ਬੋਲਣ ਵਾਲਾ ਕੋਈ ਰਹਿਣਾ ਨਹੀਂ, ਇਹ ਗੱਲ ਜ਼ਰੂਰ ਯਾਦ ਰੱਖਿਓ।